ਇਸ ਸਾਲ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਕੀ ਹੈ? ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਕੀ ਹੈ ਤੇ ਕਿਹੜੇ ਟਾਈਮ ਤੇ ਤੁਸੀਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣੀ ਹੈ, ਤਾਂ ਆਓ ਤੁਹਾਨੂੰ ਦੱਸਦੇ ਹਾਂ। ਰੱਖੜੀ ਵਾਲੇ ਦਿਨ ਭੈਣ ਆਪਣੇ ਪਵਿੱਤਰ ਰਿਸ਼ਤੇ ਅਤੇ ਪਿਆਰ ਦਾ ਧਾਗਾ ਆਪਣੇ ਭਰਾ ਦੇ ਗੁੱਟ ਤੇ ਬੰਨ੍ਹਦੀ ਹੈ ਅਤੇ ਭਰਾ ਤੋਂ ਆਪਣੀ ਸੁਰੱਖਿਆ ਦਾ ਵਾਅਦਾ ਵੀ ਲੈਂਦੀ ਹੈ। ਇਸ ਵਾਰ ਰੱਖੜੀ ਕਦੋਂ ਮਨਾਈ ਜਾਵੇਗੀ ਅਤੇ ਬੱਦਰਾ ਕਾਲ ਦਾ ਕੀ ਪ੍ਰਭਾਵ ਪਵੇਗਾ, ਇਸ ਬਾਰੇ ਲੋਕਾਂ ਦੇ ਵਿੱਚ ਚਰਚਾ ਛਿੜੀ ਹੋਈ ਹੈ। ਬਹੁਤ ਸਾਰੇ ਲੋਕ ਸਵੇਰੇ ਕਹਿ ਰਹੇ ਨੇ ਅਤੇ ਬਹੁਤ ਸਾਰੇ ਲੋਕ ਰੱਖੜੀ ਬੰਨ੍ਹਣ ਦਾ ਸ਼ਾਮ ਨੂੰ ਕਹਿ ਰਹੇ ਨੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਰੱਖੜੀ ਕਦੋਂ ਮਨਾਈ ਜਾਵੇਗੀ। ਰੱਖੜੀ ਦਾ ਤਿਉਹਾਰ ਹਰ ਸਾਲ ਸ਼ਰਵਣ ਮਹੀਨੇ ਦੇ ਸ਼ੁਕਲ ਪੱਖ ਦੀ ਪੂਰਨਮਾਸ਼ੀ ਤਰੀਕ ਨੂੰ ਮਨਾਇਆ ਜਾਂਦਾ ਹੈ। ਇਹ ਪ੍ਰਥਾ ਪ੍ਰਾਚੀਨ ਸਮੇਂ ਤੋਂ ਚੱਲਦੀ ਆ ਰਹੀ ਹੈ। ਇਸ ਸਾਲ ਇਹ ਨੌ ਅਗਸਤ ਸ਼ਨੀਵਾਰ ਨੂੰ ਹੈ। ਪੂਰਨਮਾਸ਼ੀ ਦੀ ਤਰੀਕ ਸਵੇਰ ਤੋਂ ਹੀ ਹੈ, ਜੋ ਦੁਪਹਿਰ ਡੇਢ ਵਜੇ ਤੱਕ ਰਹੇਗੀ। ਪੂਰਨਿਆ ਤਿਥੀ ਵਿੱਚ ਰੱਖੜੀ ਬੰਨ੍ਹਣ ਦਾ ਨਿਯਮ ਹੈ। ਜੇਕਰ ਅਸੀਂ ਧਾਰਮਿਕ ਗ੍ਰੰਥਾਂ ਦੀ ਮੰਨੀਏ ਤਾਂ ਇੰਦਰ ਦੇਵ ਦੀ ਭੈਣ ਇੰਦਰਾਣੀ ਨੇ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹੀ ਸੀ, ਜਿਸ ਤੋਂ ਬਾਅਦ ਇੰਦਰ ਦੇਵ ਨੇ ਦੈਂਤਾਂ ਤੇ ਜਿੱਤ ਪ੍ਰਾਪਤ ਕੀਤੀ। ਉਦੋਂ ਤੋਂ ਹੀ ਲੋਕ ਭਰਾ ਭੈਣ ਦਾ ਪਵਿੱਤਰ ਤਿਉਹਾਰ ਬਹੁਤ ਖੁਸ਼ੀ ਨਾਲ ਮਨਾਉਂਦੇ ਆ ਰਹੇ ਨੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਬੱਦਰਾ ਕਾਲ ਦੌਰਾਨ ਰੱਖੜੀ ਕਿਉਂ ਨਹੀਂ ਬੰਨ੍ਹਣੀ ਚਾਹੀਦੀ। ਧਾਰਮਿਕ ਗ੍ਰੰਥਾਂ ਵਿੱਚ ਜ਼ਿਕਰ ਹੈ ਕਿ ਬੱਦਰਾ ਕਾਲ ਦੌਰਾਨ ਦੋ ਕੰਮ ਨਹੀਂ ਕਰਨੇ ਚਾਹੀਦੇ। ਜੇਕਰ ਤੁਸੀਂ ਬੱਦਰਾ ਕਾਲ ਦੌਰਾਨ ਕੰਮ ਕਰਦੇ ਹੋ ਤਾਂ ਬਿਨਾਂ ਕਿਸੇ ਕਾਰਨ ਦੇ ਸ਼ਰਵਾਣੀ ਕਰਮ ਕਰਨ ਨਾਲ ਰਾਜਾ ਨੂੰ ਨੁਕਸਾਨ ਹੁੰਦਾ ਹੈ ਤੇ ਜੇਕਰ ਤੁਸੀਂ ਫਾਲਗੁਨੀ ਕਾਲ ਦੌਰਾਨ ਹੋਲਿਕਾ ਨੂੰ ਸਾੜਦੇ ਹੋ ਤਾਂ ਤੁਹਾਡੇ ਪਿੰਡ ਨੂੰ ਨੁਕਸਾਨ ਹੋਵੇਗਾ। ਇਸ ਸਾਲ ਬੱਦਰਾ ਕਾਲ ਅੱਠ ਤਰੀਕ ਨੂੰ ਰਾਤ ਨੂੰ ਖਤਮ ਹੋ ਰਿਹਾ। ਨੌ ਤਰੀਕ ਸ਼ਨੀਵਾਰ ਨੂੰ ਇਸ ਦਾ ਕੋਈ ਮਾੜਾ ਪ੍ਰਭਾਵ ਨਹੀਂ ਪਵੇਗਾ। ਇਸ ਲਈ ਤੁਸੀਂ ਸੂਰਜ ਚੜ੍ਹਨ ਤੋਂ ਬਾਅਦ ਦੁਪਹਿਰ ਤੱਕ ਰੱਖੜੀ ਮਨਾ ਸਕਦੇ ਹੋ। ਸਨਾਤਨ ਧਰਮ ਵਿੱਚ ਕਿਸੇ ਵੀ ਕੰਮ ਕਰਨ ਲਈ ਇੱਕ ਸ਼ੁਭ ਸਮਾਂ ਹੁੰਦਾ ਹੈ, ਜਿਸ ਨੂੰ ਸ਼ੁਭ ਮਹੂਰਤ ਵੀ ਕਿਹਾ ਜਾਂਦਾ ਹੈ। ਪਰ ਸ਼ੁਭ ਮਹੂਰਤ ਵਿੱਚੋਂ ਇੱਕ ਬਹੁਤ ਹੀ ਖਾਸ ਮਹੂਰਤ ਹੈ, ਜਿਸ ਨੂੰ ਅਭਿਜੀਤ ਮਹੂਰਤ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਮਹੂਰਤ ਵਿੱਚ ਕੀਤਾ ਗਿਆ ਹਰ ਕੰਮ ਸਫਲ ਹੁੰਦਾ ਹੈ। ਇਸ ਵਾਰ ਰੱਖੜੀ ਦਾ ਅਭਿਜੀਤ ਮਹੂਰਤ ਹੈ ਗਿਆਰਾਂ ਅੱਠ ਤੋਂ ਬਾਰਾਂ ਦਸ ਤੱਕ ਹੋਵੇਗਾ। ਇਸ ਸਮੇਂ ਰੱਖੜੀ ਬੰਨ੍ਹਣਾ ਵਧੇਰਾ ਫਲਦਾਇਕ ਹੋਵੇਗਾ। ਇਸ ਸਾਲ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਕੀ ਹੈ? ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਕੀ ਹੈ ਤੇ ਕਿਹੜੇ ਟਾਈਮ ਤੇ ਤੁਸੀਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣੀ ਹੈ, ਤਾਂ ਆਓ ਤੁਹਾਨੂੰ ਦੱਸਦੇ ਹਾਂ। ਰੱਖੜੀ ਵਾਲੇ ਦਿਨ ਭੈਣ ਆਪਣੇ ਪਵਿੱਤਰ ਰਿਸ਼ਤੇ ਅਤੇ ਪਿਆਰ ਦਾ ਧਾਗਾ ਆਪਣੇ ਭਰਾ ਦੇ ਗੁੱਟ ਤੇ ਬੰਨ੍ਹਦੀ ਹੈ ਅਤੇ ਭਰਾ ਤੋਂ ਆਪਣੀ ਸੁਰੱਖਿਆ ਦਾ ਵਾਅਦਾ ਵੀ ਲੈਂਦੀ ਹੈ। ਇਸ ਵਾਰ ਰੱਖੜੀ ਕਦੋਂ ਮਨਾਈ ਜਾਵੇਗੀ ਅਤੇ ਬੱਦਰਾ ਕਾਲ ਦਾ ਕੀ ਪ੍ਰਭਾਵ ਪਵੇਗਾ, ਇਸ ਬਾਰੇ ਲੋਕਾਂ ਦੇ ਵਿੱਚ ਚਰਚਾ ਛਿੜੀ ਹੋਈ ਹੈ। ਬਹੁਤ ਸਾਰੇ ਲੋਕ ਸਵੇਰੇ ਕਹਿ ਰਹੇ ਨੇ ਅਤੇ ਬਹੁਤ ਸਾਰੇ ਲੋਕ ਰੱਖੜੀ ਬੰਨ੍ਹਣ ਦਾ ਸ਼ਾਮ ਨੂੰ ਕਹਿ ਰਹੇ ਨੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਰੱਖੜੀ ਕਦੋਂ ਮਨਾਈ ਜਾਵੇਗੀ। ਰੱਖੜੀ ਦਾ ਤਿਉਹਾਰ ਹਰ ਸਾਲ ਸ਼ਰਵਣ ਮਹੀਨੇ ਦੇ ਸ਼ੁਕਲ ਪੱਖ ਦੀ ਪੂਰਨਮਾਸ਼ੀ ਤਰੀਕ ਨੂੰ ਮਨਾਇਆ ਜਾਂਦਾ ਹੈ। ਇਹ ਪ੍ਰਥਾ ਪ੍ਰਾਚੀਨ ਸਮੇਂ ਤੋਂ ਚੱਲਦੀ ਆ ਰਹੀ ਹੈ। ਇਸ ਸਾਲ ਇਹ ਨੌਂ ਅਗਸਤ ਸ਼ਨੀਵਾਰ ਨੂੰ ਹੈ। ਪੂਰਨਮਾਸ਼ੀ ਦੀ ਤਰੀਕ ਸਵੇਰ ਤੋਂ ਹੀ ਹੈ, ਜੋ ਦੁਪਹਿਰ ਡੇਢ ਵਜੇ ਤੱਕ ਰਹੇਗੀ। ਪੂਰਨਿਆ ਤਿਥੀ ਵਿੱਚ ਰੱਖੜੀ ਬੰਨ੍ਹਣ ਦਾ ਨਿਯਮ ਹੈ। ਜੇਕਰ ਅਸੀਂ ਧਾਰਮਿਕ ਗ੍ਰੰਥਾਂ ਦੀ ਮੰਨੀਏ ਤਾਂ ਇੰਦਰ ਦੇਵ ਦੀ ਭੈਣ ਇੰਦਰਾਣੀ ਨੇ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹੀ ਸੀ, ਜਿਸ ਤੋਂ ਬਾਅਦ ਇੰਦਰ ਦੇਵ ਨੇ ਦੈਂਤਾਂ ਤੇ ਜਿੱਤ ਪ੍ਰਾਪਤ ਕੀਤੀ। ਉਦੋਂ ਤੋਂ ਹੀ ਲੋਕ ਭਰਾ ਭੈਣ ਦਾ ਪਵਿੱਤਰ ਤਿਉਹਾਰ ਬਹੁਤ ਖੁਸ਼ੀ ਨਾਲ ਮਨਾਉਂਦੇ ਆ ਰਹੇ ਨੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਬੱਦਰਾ ਕਾਲ ਦੌਰਾਨ ਰੱਖੜੀ ਕਿਉਂ ਨਹੀਂ ਬੰਨ੍ਹਣੀ ਚਾਹੀਦੀ। ਧਾਰਮਿਕ ਗ੍ਰੰਥਾਂ ਵਿੱਚ ਜ਼ਿਕਰ ਹੈ ਕਿ ਬੱਦਰਾ ਕਾਲ ਦੌਰਾਨ ਦੋ ਕੰਮ ਨਹੀਂ ਕਰਨੇ ਚਾਹੀਦੇ। ਜੇਕਰ ਤੁਸੀਂ ਬੱਦਰਾ ਕਾਲ ਦੌਰਾਨ ਕੰਮ ਕਰਦੇ ਹੋ ਤਾਂ ਬਿਨਾਂ ਕਿਸੇ ਕਾਰਨ ਦੇ ਸ਼ਰਵਾਣੀ ਕਰਮ ਕਰਨ ਨਾਲ ਰਾਜਾ ਨੂੰ ਨੁਕਸਾਨ ਹੁੰਦਾ ਹੈ ਤੇ ਜੇਕਰ ਤੁਸੀਂ ਫਾਲਗੁਨੀ ਕਾਲ ਦੌਰਾਨ ਹੋਲਿਕਾ ਨੂੰ ਸਾੜਦੇ ਹੋ ਤਾਂ ਤੁਹਾਡੇ ਪਿੰਡ ਨੂੰ ਨੁਕਸਾਨ ਹੋਵੇਗਾ। ਇਸ ਸਾਲ ਬੱਦਰਾ ਕਾਲ ਅੱਠ ਤਰੀਕ ਨੂੰ ਰਾਤ ਨੂੰ ਖਤਮ ਹੋ ਰਿਹਾ। ਨੌਂ ਤਰੀਕ ਸ਼ਨੀਵਾਰ ਨੂੰ ਇਸ ਦਾ ਕੋਈ ਮਾੜਾ ਪ੍ਰਭਾਵ ਨਹੀਂ ਪਵੇਗਾ। ਇਸ ਲਈ ਤੁਸੀਂ ਸੂਰਜ ਚੜ੍ਹਨ ਤੋਂ ਬਾਅਦ ਦੁਪਹਿਰ ਤੱਕ ਰੱਖੜੀ ਮਨਾ ਸਕਦੇ ਹੋ। ਸਨਾਤਨ ਧਰਮ ਵਿੱਚ ਕਿਸੇ ਵੀ ਕੰਮ ਕਰਨ ਲਈ ਇੱਕ ਸ਼ੁਭ ਸਮਾਂ ਹੁੰਦਾ ਹੈ, ਜਿਸ ਨੂੰ ਸ਼ੁਭ ਮਹੂਰਤ ਵੀ ਕਿਹਾ ਜਾਂਦਾ ਹੈ। ਪਰ ਸ਼ੁਭ ਮਹੂਰਤ ਵਿੱਚੋਂ ਇੱਕ ਬਹੁਤ ਹੀ ਖਾਸ ਮਹੂਰਤ ਹੈ, ਜਿਸ ਨੂੰ ਅਭਿਜੀਤ ਮਹੂਰਤ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਮਹੂਰਤ ਵਿੱਚ ਕੀਤਾ ਗਿਆ ਹਰ ਕੰਮ ਸਫਲ ਹੁੰਦਾ ਹੈ। ਇਸ ਵਾਰ ਰੱਖੜੀ ਦਾ ਅਭਿਜੀਤ ਮਹੂਰਤ ਹੈ ਗਿਆਰਾਂ ਅੱਠ ਤੋਂ ਬਾਰਾਂ ਦਸ ਤੱਕ ਹੋਵੇਗਾ। ਇਸ ਸਮੇਂ ਰੱਖੜੀ ਬੰਨ੍ਹਣਾ ਵਧੇਰਾ ਫਲਦਾਇਕ ਹੋਵੇਗਾ।